ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਨੀਆਂ ਨੇ ਕਿ ਉੱਨੀ ਸੌ ਸੰਤਾਲੀ ਚ ਤੁਸੀਂ ਦੇਸ਼ ਦਾ ਆਪਦਾ ਅੱਡ ਬਣਾ ਲਿਆ ਤੇ ਕਾਨੂੰਨ ਕਿੰਨਾ ਕੁ ਅੱਡ ਬਣਾਇਆ?
ਹਾਂ, ਇੱਕ ਚੀਜ਼ ਜ਼ਰੂਰ ਹੈ, ਆਪਣਾ ਜਿਹੜਾ ਯੰਗ ਵਕੀਲਾਂ ਨੂੰ ਵੀ ਮੈਂ ਜ਼ਰੂਰ ਕਹਾਂਗਾ ਕਿ ਆਪ ਆਪਣਾ ਕਿ ਟਾਈਮ ਜ਼ਾਇਆ ਨਾ ਕਰੋ, ਇੱਕ ਫੀਲਡ ਫੜ ਲਓ ਤੇ ਉਹਦੇ ਤੇ ਕੰਮ ਕਰੋ ਬਸ। ਬੜੇ ਸਾਡੇ ਇੱਥੇ ਵਕੀਲ ਸਾਹਿਬਾਨ ਨੇ ਜਿਹੜੇ ਅਰਬਪਤੀ ਨੇ, ਮਗਰ ਦਫ਼ਤਰਾਂ ਦੇ ਪੈਸੇ ਲਾਉਣ ਦਾ ਰੁਝਾਨ ਨਹੀਂ ਹੈ। ਹਾਂ, ਮਗਰ ਨਵੇਂ ਮੁੰਡੇ ਕਰਦੇ ਪਏ ਨੇ।
ਜੋ ਕਾਨੂੰਨ ਇੱਧਰ ਨੇ ਉਹੀ ਉੱਧਰ ਨੇ। ਉਹ ਉੱਧਰ ਸਰ ਰਾਣਾ ਸਾਹਿਬ, ਹੁਣ ਸਾਡੇ ਆਈ ਪੀ ਸੀ ਦੀ ਜਗ੍ਹਾ ਤੇ ਭਾਰਤੀ ਨਿਆਂ ਸੰਹਿਤਾ ਬਣ ਗਈ ਔਰ ਹਾਂਜੀ।
ਸਾਡੇ ਪੀ ਪੀ ਸੀ ਹੈ, ਪਾਕਿਸਤਾਨ ਪੀਨਲ ਕੋਡ।
ਸਤਿ ਸ਼੍ਰੀ ਅਕਾਲ, ਆਦਾਬ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਲਹਿੰਦੇ ਪੰਜਾਬ ਦੇ ਵਿੱਚ ਅ, ਫਿਰ ਰਹੇ ਹਾਂ। ਇਸ ਟਾਈਮ ਅਸੀਂ ਲਾਹੌਰ ਦੇ ਵਿੱਚ ਹਾਂ। ਲਾਹੌਰ ਦੇ ਵਿੱਚ ਅਸੀਂ ਬਾਰ ਐਸੋਸੀਏਸ਼ਨ 'ਚ ਗਏ, ਹੋਰ ਵੀ ਬਹੁਤ ਸਾਰੀਆਂ ਥਾਵਾਂ ਦੇਖੀਆਂ ਅਤੇ ਸਾਡੇ ਨਾਲ ਰਾਣਾ ਇੰਤਜ਼ਾਰ ਸੀਨੀਅਰ Advocate ਨੇ ਅਤੇ ਸਾਬਕਾ ਪ੍ਰਧਾਨ, ਸਾਬਕਾ ਸਦਰ ਨੇ ਅ, ਫ- ਅ, ਜਿਹੜੀ ਲਾਹੌਰ ਬਾਰ ਦੇ। ਆਪਾਂ ਉਹਨਾਂ ਦੇ ਆਫਿਸ ਚੱਲਦੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਪੁੱਛਾਂਗੇ ਉਹਨਾਂ ਨੂੰ ਕਿ ਇੰਡੀਆ ਤੇ ਪਾਕਿਸਤਾਨ ਦਾ ਕਾਨੂੰਨ ਕੀ ਹੈ, ਜਾਂ ਉਹਨਾਂ ਨੂੰ ਇਹ ਪੁੱਛਾਂਗੇ ਕਿ ਜਦੋਂ ਤੋਂ ਸੰਤਾਲੀ ਤੋਂ ਬਾਅਦ ਪਾਕਿਸਤਾਨ ਅਲੱਗ ਹੋਇਆ, ਕੀ ਕਾਨੂੰਨ ਦੇ ਵਿੱਚ ਕੋਈ ਫੇਰ ਬਦਲ ਆਇਆ, ਤਾਂ ਕੀ ਫੇਰ ਬਦਲ ਆਇਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਦੇ ਨਾਲ ਨਾਲ ਸਾਡੇ ਜਿਹੜੇ ਫਿਰੋਜ਼ਪੁਰ ਦੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਆ ਸਰਦਾਰ ਜਸਦੀਪ ਸਿੰਘ ਕੰਬੋਜ, ਉਹ ਵੀ ਸਾਡੇ ਨਾਲ ਅ, ਅੰਦਰ, ਉਹ ਵੀ ਗੱਲਬਾਤ ਕਰਾਂਗੇ। ਉਹਨਾਂ ਦੋਵਾਂ ਦੀਆਂ ਗੱਲਾਂ ਬਾਤਾਂ ਕਰਾਵਾਂਗੇ, ਦੋ ਪ੍ਰਧਾਨਾਂ ਦੀਆਂ, ਦੋ ਸਦਰਾਂ ਦੀਆਂ, ਕਿ ਇੰਡੀਆ ਤੇ ਪਾਕਿਸਤਾਨ ਦੇ ਕਾਨੂੰਨ ਦੇ ਵਿੱਚ ਕੀ ਫਰਕ ਆ। ਆਪਾਂ ਚੱਲਦੇ ਹਾਂ ਅੰਦਰ। ਸੋ ਇਹ ਪੂਰਾ ਉਹਨਾਂ ਦਾ ਆਫਿਸ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੁੱਲਾ, ਜਿਹਦੇ ਵਿੱਚ ਆ ਪੰਜ ਸੱਤ ਗੱਡੀਆਂ ਵੀ ਖੜ ਸਕਦੀਆਂ ਨੇ। ਇੱਧਰ ਉਹਨਾਂ ਨੇ ਪ੍ਰੋਪਰ ਆਫ the best law company Rana ਇੰਤਜ਼ਾਰ, ਰਾਣਾ ਕਾਮਰਾਨ, ਠੀਕ ਹੈ, ਐਡਵੋਕੇਟਸ ਐਂਡ ਲੀਗਲ ਕੰਸਲਟੈਂਟ ਬਣਾਈ ਹੋਈ ਆ। ਆਪਾਂ ਅੰਦਰ ਚੱਲਦੇ ਆ, ਉਹਨਾਂ ਨਾਲ ਗੱਲਾਂ ਬਾਤ ਕਰਦੇ ਆ ਤੇ ਦੇਖਦੇ ਆ ਕਿ ਆਪਣੇ ਚੜ੍ਹਦੇ ਪੰਜਾਬ ਦੇ ਜਿਹੜੇ ਵਕੀਲ ਆ, ਉਹਨਾਂ ਦੇ ਦਫ਼ਤਰਾਂ ਨਾਲੋਂ ਇਹਨਾਂ ਦਫ਼ਤਰ ਅ, ਦਾ ਫਰਕ ਕੀ ਹੈ। ਤੇ ਆਪਾਂ ਚੱਲਦੇ ਆ, ਰਾਣਾ ਸਾਹਿਬ ਨੂੰ ਲੱਭਦੇ ਆ ਵੀ ਉਹ ਕਿੱਥੇ ਨੇ। ਲਓ ਜੀ, ਰਾਣਾ ਜੀ ਅੱਗੋਂ ਆ ਗਏ ਹੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਤੁਸੀਂ ਕੀ ਕਹਿੰਦੇ ਹੋ?
ਮੈਂ ਅਸੀਂ ਅਸਲਾਮ ਅਲੈਕੁਮ।
ਵਾਲੇਕੁਮ ਸਲਾਮ। ਹੋਰ ਸੁਣਾਓ? ਰਾਣਾ ਜੀ ਨੂੰ ਅਸੀਂ ਲੱਭਣ ਚੱਲੇ ਸੀ ਤੇ ਉਹਨਾਂ ਨੇ ਸਾਨੂੰ ਲੱਭ ਲਿਆ। ਠੀਕ ਹੈ ਜੀ। ਤੇ ਰਾਣਾ ਜੀ, ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਨੀਆਂ ਨੇ ਕਿ ਉੱਨੀ ਸੌ ਸੰਤਾਲੀ ਚ ਤੁਸੀਂ ਦੇਸ਼ ਦਾ ਆਪਦਾ ਅੱਡ ਬਣਾ ਲਿਆ ਤੇ ਕਾਨੂੰਨ ਕਿੰਨਾ ਕੁ ਅੱਡ ਬਣਾਇਆ ਨਾ ਜੀ, ਉਹਦੇ ਬਾਰੇ ਗੱਲਾਂ ਕਰਾਂਗੇ। ਨਾਲ ਨਾਲ ਤੁਸੀਂ ਸਾਨੂੰ ਆਪਦਾ ਆਫਿਸ ਵੀ ਦਿਖਾ ਦਿਓ।
ਚਲੋ ਜੀ, ਆਓ ਜੀ।
ਇਹ ਤਾਂ ਆ ਗਿਆ ਰਿਸੈਪਸ਼ਨ, ਪੁੱਛ ਗਿੱਛ, ਸਾਡੇ ਕਹਿੰਦੇ ਪੁੱਛ ਗਿੱਛ।
ਇਹ ਸਾਡੇ ਨਹੀਂ, ਰਿਸੈਪਸ਼ਨ ਡੈਸਕ ਹੈ ਜੀ ਸਾਡੇ।
ਤੇ ਸਰ, ਆਪਾਂ ਨਾਲ ਨਾਲ ਇਹ ਵੀ ਗੱਲ ਕਰਨੀ ਹੈ ਕਿ ਤੁਸੀਂ ਹੁਣ ਤੱਕ ਬਾਰ ਦੇ ਕਿਹੜੇ ਕਿਹੜੇ ਅਹੁਦਿਆਂ ਤੇ ਰਹੇ ਹੋ?
ਅੱਛਾ ਜੀ, ਉਹ ਮੈਂ ਪੰਜਾਬ ਯੂਨੀਵਰਸਿਟੀ ਤੋਂ ਜਿਹੜਾ ਹੈ ਆਪਣਾ ਲਾਅ ਕੀਤਾ ਸੀ ਦੋ ਹਜ਼ਾਰ ਦੋ ਚ।
ਅੱਛਾ ਜੀ। ਹਾਂਜੀ।
ਉਸ ਤੋਂ ਬਾਅਦ ਫਿਰ ਇਹ ਤੁਹਾਨੂੰ ਮੈਂ ਸਕਰੀਨ ਤੋਂ ਹੀ ਵਿਖਾ ਦਿੰਦਾ ਕਿ ਮੈਂ ਕੀ ਕੀ ਰਿਹਾ ਜੀ। ਇਹ ਸਾਡੇ ਆਪਣਾ ਇਹ ਸਾਡਾ ਜੀ ਆਪਣਾ ਸ਼ੁਰੂ ਹੋਇਆ ਸੀ ਕੰਮ ਇੱਥੋਂ।
ਹਾਂਜੀ, ਅੱਛਾ।
ਅਗਰ ਮੈਂ ਤੁਹਾਨੂੰ ਵਿਖਾ ਸਕਾਂ।
ਸਰ, ਇਹ ਵਕੀਲਾਂ ਨਾਲੋਂ ਜ਼ਿਆਦਾ ਮੈਨੂੰ ਐਂ ਲੱਗਦਾ ਜਿਵੇਂ ਨਾ ਬਾਹਰ ਭੇਜਣ ਵਾਲੀ ਉਹ ਕੰਪ ਉਹਨਾਂ ਨੇ ਬਣਾਇਆ ਹੁੰਦਾ ਨਾ ਉਹਦਾ।
ਅਸੀਂ ਹਾਂਜੀ ਦੋ ਹਜ਼ਾਰ ਤਿੰਨ ਚ ਵਕੀਲ ਬਣਿਆ ਜੀ। ਅਸੀਂ ਬੈਸਟ ਲਾਅ ਕੰਪਨੀ ਦੋ ਹਜ਼ਾਰ ਸੱਤ ਚ ਸ਼ੁਰੂ ਕੀਤੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਵਕਾਲਤ ਦੇ ਨਾਲ ਨਾਲ ਫਿਰ ਪੋਲਿਟਿਕਸ ਵੀ ਕਰਦੇ ਰਹੇ ਹਾਂ।
ਅੱਛਾ।
ਇਹ ਫਿਰ ਮੈਂ ਜਨਰਲ ਸੈਕਟਰੀ ਬਣਿਆ ਲਾਹੌਰ ਬਾਰ ਦਾ ਜੀ ਮੈਂ ਆਪਣਾ ਦੋ ਹਜ਼ਾਰ ਗਿਆਰਾਂ ਚ। ਉਸ ਤੋਂ ਬਾਅਦ ਫਿਰ ਮੈਂਬਰ ਪੰਜਾਬ ਬਾਰ ਬਣਿਆ। ਮੈਂ ਸੂਬੇ 'ਚ ਸਭ ਤੋਂ ਜ਼ਿਆਦਾ ਵੋਟ ਲਿਆ ਜੀ, ਤੇ ਸਭ ਤੋਂ ਛੋਟੀ ਉਮਰ ਦਾ ਮੈਂ ਆਪਣਾ ਪੰਜਾਬ 'ਚ ਸਭ ਤੋਂ ਜ਼ਿਆਦਾ ਵੋਟ ਲਿਆ ਸੀ ਬਾਰ ਕੌਂਸਲ ਦਾ।
ਵਾਹ ਜੀ ਵਾਹ, ਇਹ ਪੂਰਾ ਸੂਬਾ ਮਤਲਬ ਪੰਜਾਬ ਦਾ? ਅੱਛਾ ਜੀ।
ਫਿਰ ਮੈਂ ਚੇਅਰਮੈਨ ਲੀਗਲ ਐਜੂਕੇਸ਼ਨ ਰਿਹਾ ਤੇ ਲਾਸਟ ਈਅਰ ਮੈਂ ਸਦਰ ਲਾਹੌਰ ਬਾਰ ਸੀ ਜੀ। ਇਹ ਸਾਡੇ ਲਈ ਬੜਾ ਪ੍ਰੈਸਟੀਜੀਅਸ ਹੁੰਦਾ ਹੈ।
ਇਹ
ਸਾਡੀ ਔਕਾਤ ਕੋਈ ਨਹੀਂ ਸੀ, ਰੱਬ ਦਾ ਬੜਾ ਕਰਮ ਹੈ ਜੀ ਆਪਣਾ ਕਿ ਕਿ ਅਸੀਂ ਆਪਣਾ ਸਦਰ ਲਾਹੌਰ ਬਾਰ ਬਣੇ ਹਾਂ।
ਆਪਾਂ ਪ੍ਰਧਾਨ ਕਹਿੰਦੇ ਆ ਜੀ, ਪ੍ਰਧਾਨ ਹਨਾ ਜੀ, ਵਕੀਲਾਂ ਦੇ ਪ੍ਰਧਾਨ ਨੇ, ਇਹ ਕਹਿੰਦੇ ਸਦਰ।
ਹਾਂਜੀ, ਪਰ ਹਾਂਜੀ, ਪ੍ਰਧਾਨ ਅਸੀਂ ਜੀ ਲਾਹੌਰ ਬਾਰ ਦੇ। ਲਾਹੌਰ ਬਾਰ ਦੀ ਜਿਹੜੀ ਸਾਡਾ ਲਾਇਸੈਂਸ ਹੈ ਉਹ ਤੀਹ ਹਜ਼ਾਰ ਹੈ ਜੀ, ਤੇ ਜਿਹੜੇ ਸਾਡੀ ਵੋਟਰ ਐਲੀਜੀਬਿਲਿਟੀ ਉਹ ਅਠਾਰਾਂ ਹਜ਼ਾਰ ਹੈ ਤੇ ਵੋਟ ਜਿਹੜਾ ਉਹ ਦਸ ਗਿਆਰਾਂ ਹਜ਼ਾਰ ਪੈਂਦਾ।
ਅੱਛਾ ਜੀ। ਸਰ, ਮੈਨੂੰ ਇਹ ਰਾਣਾ ਜੀ ਐ ਪਤਾ ਲੱਗਾ ਕਿ ਤੁਸੀਂ ਏਸ਼ੀਆ ਦੇ ਵਿੱਚ ਪਹਿਲੇ ਨੰਬਰ ਤੇ ਹੋ, ਲਾਹੌਰ, ਇਹ ਫਿਰੋਜ਼ਪੁਰ ਦਾ।
ਲਾਹੌਰ ਦਾ ਜੀ ਜਿਹੜਾ ਅਸੀਂ ਕਰਨੇ ਆ ਕਿ ਇੱਕ ਬਾਰ ਜਿਹੜੀ ਸਿੰਗਲ ਬਾਰ ਦੇ ਅੰਦਰ ਜਿਹੜੀ ਸਭ ਤੋਂ ਜ਼ਿਆਦਾ ਵਕੀਲ ਹੈ ਲਾਹੌਰ ਬਾਰ 'ਚ ਅਜੇ ਤੱਕ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੈ।
ਹਾਂਜੀ। ਅੱਛਾ ਜੀ।
ਬਾਕੀ ਮੈਂ ਤੁਹਾਨੂੰ ਆਪਣੇ ਉਸ ਲਿਹਾਜ਼ ਨਾਲ ਨਹੀਂ ਕਹਿ ਸਕਦਾ ਕ੍ਰੈਡੀਬਿਲਿਟੀ ਕਿ ਲਾਜ਼ਮੀ ਇਹ ਹੀ ਕੰਮ ਹੈ ਕਿ ਜਿੰਦੀ ਵਜ੍ਹਾ ਤੋਂ।
ਹਾਂ।
ਐਸ ਇਹ ਸਾਡਾ ਕਾਨਫਰੰਸ ਰੂਮ ਹੈ ਜੀ। ਆ ਨਦੀਮ ਸਾਹਿਬ ਨੇ ਸਾਡੇ ਸਭ ਤੋਂ ਪੁਰਾਣੇ ਜੀ।
ਅੱਛਾ। ਅੱਛਾ ਜੀ।
ਕਿੰਨੇ ਸਾਲ ਹੋ ਗਏ ਨਦੀਮ ਸਾਹਿਬ? ਨਦੀਮ ਸਾਹਿਬ ਸਤਾਰਾਂ ਸਾਲ ਹੋ ਗਏ ਨੇ ਜੀ ਇਸੇ ਦਫ਼ਤਰ 'ਚ।
ਸਤਾਰਾਂ ਸਾਲ ਹੋ ਗਏ। ਅੱਛਾ ਜੀ, ਕੀ ਬਾਤ ਹੈ।
ਹਾਂਜੀ ਹਾਂਜੀ। ਤੇ ਇਹ
ਕਿੰਨੇ ਕਿੰਨੇ ਸਾਰੇ ਤੁਹਾਡੇ ਨਾਲ ਕੁਲੀਗ ਨੇ ਜਾਂ ਇੰਪਲਾਈ ਨੇ?
ਅਸੀਂ ਜੀ ਆਪਣਾ ਕੋਈ ਵੀਹ ਕੇ ਵੀਹ ਵੀਹ ਕੇ ਵਕੀਲ ਆ ਤੇ ਪੰਜ ਛੇ ਦਾ ਸਾਡਾ ਦੂਸਰਾ ਜਿਹੜਾ
ਵੀਹ ਕੁ ਦੇ ਕਰੀਬ। ਲੜਕੀਆਂ ਵੀ ਹੈਗੀਆਂ ਤੁਹਾਡੇ ਨਾਲ, ਹਨਾ?
ਜੀ ਫੀਮੇਲ ਲਾਇਰਸ ਵੀ ਹੈ ਨੇ ਜੀ।
ਵੈਸੇ ਪਾਕਿਸਤਾਨ 'ਚ ਪਤਾ ਲੱਗਾ ਸੀ ਲੜਕੀਆਂ ਨੂੰ ਬੈਕ ਫੁੱਟ ਤੇ ਰੱਖਿਆ ਜਾਂਦਾ, ਪਰ ਤੁਸੀਂ ਤਾਂ ਬਰਾਬਰ ਮੋਢੇ ਨਾਲ ਮੋਢਾ।
ਨਹੀਂ ਨਹੀਂ, ਅਸੀਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ। ਕੁਛ ਕੁਲੀਗ ਸਾਡੇ ਉਹ ਉਮਰ ਮਨੀਰ ਸਾਹਿਬ ਨੇ ਜੀ ਆਪਣਾ ਬਾਅਦ ਹਾਜੀ ਸਾਹਿਬ ਸਵੇਰੇ ਤੁਹਾਨੂੰ ਮਿਲੇ ਵੀ ਸਨ।
ਹਾਂਜੀ ਹਾਂਜੀ, ਬਣੇ ਸੀ।
ਅਸਦ ਸਾਹਿਬ ਨੇ ਜੀ ਤੇ ਅਹਿਮਦ ਸਾਹਿਬ ਸਾਡੇ ਅਫਸਰ ਨਵੇਂ ਨਵੇਂ ਆਏ ਨੇ। ਤੁਸੀਂ ਕਹਿੰਦੇ ਲੜਕੀਆਂ ਕਰਦੇ ਨਹੀਂ ਆ, ਲੜਕੀਆਂ ਖਲੋਤੀਆਂ, ਪੁੱਛ ਲਓ ਆਪੇ ਹੀ।
ਹਾਂ ਹਾਂ, ਬੁਰਕੇ 'ਚ ਰਹਿੰਦੀਆਂ ਜ਼ਿਆਦਾ।
ਨਹੀਂ ਜੀ, ਇਸ ਤਰ੍ਹਾਂ ਨਹੀਂ ਹੈਗੀ ਕੋਈ ਗੱਲ।
ਹਾਂ, ਨਹੀਂ ਨਹੀਂ, ਇਹ ਤਾਂ ਲੱਗਦਾ ਹੀ ਨਹੀਂ, ਤਾਂ ਇੰਡੀਅਨ ਲੱਗਦੇ।
ਤੁਸੀਂ ਕਿੰਨੇ ਤੁਸੀਂ ਤੁਸੀਂ ਕਿੰਨੇ ਦਿਨ ਹੋਏ? ਨਹੀਂ ਹੈ ਪਾਕਿਸਤਾਨੀ ਹੈ, ਇੰਡੀਅਨ ਨਹੀਂ।
ਹਾਂ, ਕਲਚਰ ਵਾਈਜ਼।
Culture wise
ਹਾਂ, ਨਹੀਂ, ਪਿੰਡਾਂ 'ਚ ਹਜੇ ਥੋੜਾ ਜਿਹਾ ਪਰਦੇ 'ਚ, ਬੁਰਕੇ 'ਚ ਰੱਖਦੇ ਆ, ਪਰ ਸ਼ਹਿਰਾਂ ਦੇ ਵਿੱਚ ਆ ਕੇ ਦੇਖ ਲਿਆ ਕਿ
ਨਹੀਂ, ਉਹ ਜਿਹੜਾ ਤੁਸੀਂ ਨਹੀਂ ਨਹੀਂ ਸਾਡੇ ਚੀਜ਼ਾਂ ਨੇ ਉਹ ਜਿੰਨਾ ਚਿਰ ਤੁਸੀਂ ਪਾਕਿਸਤਾਨ ਦਾ ਦੌਰਾ ਨਹੀਂ ਨਾ ਕਰਦੇ ਉਨੀ ਦੇਰ ਤੁਹਾਨੂੰ ਇੰਜ ਹੀ ਲੱਗਦਾ।
ਹੂੰ ਹੂੰ ਹੂੰ
ਉਹ ਪਹਿਲੇ ਵੀ ਜਿਹੜੇ ਇੰਡੀਅਨ ਭਰਾ ਸਾਡੇ ਇੱਥੇ ਆਏ ਸਨ ਉਹਨਾਂ ਨੂੰ ਵੀ ਇੰਜ ਹੀ ਲੱਗਦਾ ਸੀ ਤੇ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਸਾਡਾ ਇੰਡੀਆ ਦੇ ਬਾਰੇ ਜੋ ਹੈ ਸੀ ਕਿ ਇੱਥੇ ਸਾਰਾ ਕੁਝ ਹੀ ਨਹੀਂ, ਉੱਥੇ ਵੀ ਚੀਜ਼ਾਂ ਇੱਕੋ ਰਹੀਆਂ ਹੀ ਨੇ।
ਚੀਜ਼ਾਂ ਇੱਕੋ ਜਿਹੀਆਂ।
ਤੁਹਾਡੇ ਵੀ ਪਿੰਡਾਂ 'ਚ ਜਿਵੇਂ ਉਹ ਅਸੀਂ ਰਿਸਪੈਕਟ ਦੇ ਤੌਰ ਤੇ ਫੀਮੇਲ ਦੇ ਉਹ ਵੀ ਹੈ, ਮਗਰ ਚੀਜ਼ਾਂ ਸਾਡੇ ਕਾਫੀ ਚੇਂਜ ਹੋਈਆਂ ਨੇ।
ਹਾਂਜੀ। ਹੂੰ ਹੂੰ
ਸਾਡੇ ਮੋਸਟਲੀ ਡਿਪਾਰਟਮੈਂਟਸ ਦੀਆਂ ਹੈਡਸ ਫੀਮੇਲਸ ਨੇ।
ਅੱਛਾ ਜੀ।
ਜੁਡੀਸ਼ਰੀ 'ਚ ਆਪਣਾ ਬਹੁਤ ਜ਼ਿਆਦਾ ਫੀਮੇਲ, ਸਾਡੀ ਚੀਫ ਜਸਟਿਸ ਇਸ ਟਾਈਮ ਲਾਹੌਰ High Court 'ਚ ਵੀ ਫੀਮੇਲ।
ਅੱਛਾ, ਚਲੋ ਫਿਰ ਤਾਂ ਵਧੀਆ ਹੋ ਗਿਆ, ਨਹੀਂ ਤਾਂ ਇਹੀ ਸੁਣਿਆ ਸੀ ਕਿ ਔਰਤਾਂ ਜਿਹੜੀਆਂ ਉਹ ਪਰਦੇ 'ਚ ਰੱਖਦੇ ਆ।
ਹਾਂਜੀ ਹਾਂਜੀ। ਤੋ ਇਸ ਇਹਨਾਂ 'ਚ ਨਹੀਂ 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 ਪਰਦੇ 'ਚ ਨਹੀਂ, ਉਹ ਜਿਹੜੀਆਂ ਪ- ਪਰਦੇ 'ਚ ਰਹਿਣਾ ਚਾਹਣ ਜੀ, ਉਹ ਪਰਦਾ ਹੀ ਹੈ।
ਉਹ ਅਜੇ ਪਰਦੇ 'ਚ ਹੀ।
ਹਾਂਜੀ, ਇਹ ਸਾਡੇ ਅ, ਨਵੇਂ ਆਏ ਨੇ ਸ- ਪ੍ਰਧਾਨ ਸਾਡੇ ਦਫ਼ਤਰ ਦੇ ਜੀ।
ਅੱਛਾ, ਇਹ ਯਾਨੀ ਸਦਰ ਸਦਰ ਨੇ?
ਇਹ ਸਾਡੇ ਹੈੱਡ ਨੇ। ਸਦਰ ਜੀ ਫਿਰੋਜ਼ਪੁਰ ਬਾਰ ਦੇ ਨੇ ਇੰਡੀਆ ਤੋਂ, ਤੇ ਸਾਡੇ ਦਫ਼ਤਰ ਦਾ ਹਿੱਸਾ ਨੇ ਜੀ, ਕਦੀ ਕਦੀ ਆ ਜਾਂਦੇ।
ਤੁਹਾਡੀ ਕੁਰਸੀ ਮੱਲੀ ਬੈਠੇ ਆ।
ਕੋਈ ਨਹੀਂ, ਇਹਨਾਂ ਦੀ ਕੁਰਸੀ ਹੈ ਜੀ।
ਹੁਣ ਐ ਕਰੋ ਵੀ ਤੁਸੀਂ ਇਹਨਾਂ ਨਾਲ ਕਰੋ ਗੱਲਾਂ ਬਾਤਾਂ ਵੀ ਸੰਤਾਲੀ ਤੋਂ ਬਾਅਦ ਪਹਿਲ ਬਾਅਦ ਇਹਨਾਂ ਨੇ ਮੁਲਕ ਤਾਂ ਮੁਲਕ ਤਾਂ ਵੰਡ ਲਿਆ ਤੇ ਕਾਨੂੰਨ
ਹਾਂਜੀ, ਬੈਠੋ ਮੇਰੀ ਸਰਕਾਰ।
ਹਮ ਹਮਜ਼ਾ
ਕਿੰਨਾ ਕੁ ਵੰਡਿਆ, ਕਾਨੂੰਨ ਦਾ ਕਿੰਨਾ ਕੁ ਇਹਨਾਂ ਨੇ ਫਰਕ ਪਾਇਆ?
ਰਾਣਾ ਜੀ, ਸਭ ਤੋਂ ਪਹਿਲੇ ਤੇ ਤੁਹਾਡਾ ਇਸ ਗੱਲ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਨਹੀਂ ਨਹੀਂ, ਟਾਈਮ ਵਾਲੀ ਕਿਹੜੀ ਗੱਲ ਹੈ। ਹਾਂ, ਤੁਸੀਂ
ਔਰ ਮੈਨੂੰ ਰਾਣਾ ਜੀ ਇਹ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਲਾ ਕਿਹੜੇ ਸੰਨ 'ਚ ਕੀਤੀ ਤੇ ਕਿੱਥੋਂ ਕੀਤੀ?
ਮੈਂ ਜੀ ਤੁਸੀਂ ਤੁਹਾਨੂੰ ਦੌਰਾ ਵੀ ਕਰਾਇਆ ਸੀ ਪੰਜਾਬ ਯੂਨੀਵਰਸਿਟੀ ਦਾ, ਤੁਸੀਂ ਉਹ ਦੇਖਿਆ, ਉਹ ਅਸੀਂ ਉੱਥੋਂ ਦੀ ਪੈਦਾਵਾਰ ਹਾਂ ਜੀ।
ਜੀ।
ਅਸੀਂ ਦੋ ਹਜ਼ਾਰ ਤਿੰਨ ਚ ਉੱਥੋਂ ਲਾਅ ਕੀਤਾ ਜੀ, ਤੇ ਰੱਬ ਦੀ ਮਿਹਰਬਾਨੀ ਹੈ, ਸਾਨੂੰ ਤਾਂ ਕੁਛ ਨਹੀਂ ਸੀ ਕਿ ਪਤਾ ਨਹੀਂ ਵਕਾਲਤ ਵੀ ਟੁਰਨੀ ਹੈ ਕਿ ਨਹੀਂ ਟੁਰਨੀ। ਮੈਂ ਪਹਿਲਾ ਵਕੀਲ ਸੀ ਆਪਣੇ ਘਰ ਚੋਂ, ਫਿਰ ਮੇਰਾ ਨਿੱਕਾ ਭਰਾ ਵੀ ਵਕੀਲ ਬਣਿਆ ਹੈ, ਸਿਸਟਰ ਵੀ ਹੈ, ਤੇ ਆਪਣਾ ਇਸ ਤਰ੍ਹਾਂ ਹੀ ਫਿਰ ਚੀਜ਼ਾਂ ਜਿਹੜੀਆਂ ਉਹਨਾਂ ਦੀ ਸ਼ੁਰੂਆਤ ਕੀਤੀ ਜੀ ਇੱਥੇ ਹੀ।
ਠੀਕ ਹੈ ਰਾਣਾ ਜੀ, ਪ੍ਰੈਕਟਿਸ ਤੁਸੀਂ ਡਿਸਟ੍ਰਿਕਟ ਕੋਰਟ ਲਾਹੌਰ ਤੋਂ ਕੀਤੀ ਸੀ?
ਜੀ। ਅਸੀਂ ਆਪਣਾ ਰਾਣਾ ਐਸ਼ ਬਹਾਦਰ ਸਾਹਿਬ ਮੇਰੇ ਉਸਤਾਦ ਨੇ ਜੀ ਆਪਣਾ, ਤੇ ਅਸੀਂ ਸ਼ੁਰੂਆਤ ਜਿਹੜੀਆਂ ਨੇ ਉਹ ਜਿੰਜ ਇੱਕ ਆਮ ਵਕੀਲ ਕਰਦਾ, ਜਿੰਜ ਇੰਡੀਆ 'ਚ ਵੀ ਕਰਦਾ ਸੀ ਵੀ ਉੱਥੋਂ ਹੀ ਡਿਸਟ੍ਰਿਕਟ ਕੋਰਟ ਤੋਂ ਹੀ ਜੀ, ਆਪਣਾ ਸਿਵਲ ਕੋਰਟ ਤੋਂ।
High Court ਵੀ ਕਰਦੇ?
ਸਿਵਲ ਦਾ ਕੰਮ ਉੱਥੇ ਜ਼ਿਆਦਾ ਸੀ, ਮੇਰਾ ਤਵੱਜੋ ਵੀ ਜ਼ਿਆਦਾ ਬਹੁਤੀ ਉੱਧਰ ਹੀ ਸੀ। ਸਿਵਲ ਵੀ ਜਾਈਦਾ ਸੀ, ਸੈਸ਼ਨ ਵੀ ਜਾਈਦਾ ਸੀ, High Court ਵੀ ਜਾਈਦਾ ਸੀ, ਇਸੇ ਤਰ੍ਹਾਂ ਹੀ।
ਰਾਣਾ ਸਾਹਿਬ ਦਾ ਤੁਸੀਂ ਆਫਿਸ ਤੋਂ ਗੁਰਦਰਸ਼ਨ ਸਾਹਿਬ ਨੇ ਤੁਹਾਨੂੰ ਦਿਖਾਇਆ, ਅਸੀਂ ਵੀ ਰਾਣਾ ਸਾਹਿਬ ਦਾ ਆਫਿਸ ਵਿਜ਼ਿਟ ਕੀਤਾ। ਔਰ ਰਾਣਾ ਸਾਹਿਬ, ਮੈਂ ਇੱਕ ਗੱਲ ਦੀ ਤੁਹਾਨੂੰ ਮੁਬਾਰਕਬਾਦ ਦਿੰਦਾ, ਜਿਹੜਾ ਤੁਹਾਡਾ ਆਫਿਸ ਹੈ ਲਹਿੰਦੇ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਕੁਛ ਇੱਕ ਬਿਲਕੁਲ ਮਤਲਬ ਖੂਬਸੂਰਤ ਆਫਿਸਿਸ ਦੇ ਵਿੱਚੋਂ ਇੱਕ ਹੈ। ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਆਫਿਸਿਸ ਹੀ ਦੇਖੇ ਆ ਜਿਹੜੇ ਜਿਹੜੇ ਇਹੋ ਜਿਹੇ ਵਧੀਆ ਕੰਸਟਰਕਟ ਕੀਤੇ ਹੋਣ।
ਮੈਂ ਇਸ ਬਾਰੇ ਵੀ ਅਰਜ਼ ਕਰ ਰਿਹਾ ਜੀ, ਮੈਂ ਸਾਰੇ ਵਕੀਲਾਂ ਭਰਾਵਾਂ ਨੂੰ ਇਸ ਦੇ ਜ਼ਰੀਏ ਮੈਸੇਜ ਵੀ ਦਿਆਂਗਾ, ਨਵੇਂ ਯੰਗ ਵਕੀਲਾਂ ਨੂੰ ਵੀ ਮੈਸੇਜ ਜ਼ਰੂਰ ਦਿਆਂਗਾ ਇਸ ਚੀਜ਼ ਦੇ ਬਾਰੇ। ਇੱਕ ਤਾਂ ਹੈ ਕਿ ਮੇਰਾ ਪੰਜਵਾਂ ਦਫ਼ਤਰ ਹੈ। ਜਿਹੜਾ ਪਹਿਲਾ ਦਫ਼ਤਰ ਸੀ ਜਿੱਥੇ ਤੁਸੀਂ ਤੇ ਮੈਂ ਬੈਠੇ ਹਾਂ, ਇੱਥੇ ਮੁੱਕ ਜਾਂਦਾ ਸੀ।
ਅੱਛਾ ਜੀ। ਜੀ
ਠੀਕ ਹੈ, ਉਹ ਨਦੀਮ ਮੇਰੇ ਨਾਲ ਬੈਠਾ, ਉਹ ਵੇਖਿਆ ਉਹਨੇ ਸੱਤ ਅੱਠ ਕੁਰਸੀਆਂ ਰੱਖੀਆਂ ਜਾਂਦੀਆਂ ਸੀ। ਹੌਲੀ ਹੌਲੀ ਫਿਰ ਮੈਨੂੰ ਸ਼ੌਕ ਵੀ ਹੈ ਦਫ਼ਤਰ ਦਾ ਕਿ ਜਿੰਨੀਆਂ ਚੀਜ਼ਾਂ ਵੱਧਦੀਆਂ ਨੇ ਉਸ ਤਰ੍ਹਾਂ ਕਰੀਦਾ। ਅਸੀਂ ਬਹੁਤਾ ਵਕਤ ਜਿਹੜਾ ਹੈ ਨਾ ਉਹ ਦਫ਼ਤਰ 'ਚ ਗੁਜ਼ਾਰਨੇ ਆ ਜ਼ਿੰਦਗੀ ਦਾ, ਬਾਰਾਂ ਘੰਟੇ, ਦਸ ਘੰਟੇ, ਅੱਠ ਘੰਟੇ, ਤੇ ਦਫ਼ਤਰ ਨੂੰ ਖੂਬਸੂਰਤ ਹੋਣਾ ਚਾਹੀਦਾ, ਬਹਿਣ ਨੂੰ ਵੀ ਦਿਲ ਕਰੇ, ਜਿੰਜ ਜਿੰਜ ਰੱਬ ਦੇਵੇ।
ਬਿਲਕੁਲ।
ਅਗਰ ਰੱਬ ਨੇ ਦਿੱਤਾ ਹੈ ਤੇ ਉਹ ਫਿਰ ਅਸੀਂ ਇਹੀ ਕਹਿੰਦੇ ਨਾ ਤੁਹਾਡੇ ਵੀ ਉੱਥੇ ਉੱਥੇ ਇੰਨੇ ਮੁਰੱਬੇ ਜ਼ਮੀਨ ਹੈ ਆਪਣੇ, ਇਹ ਵੇਖੋ ਥੱਲੇ ਕਿੰਨੀ ਜੇ, ਇੰਜੋਏ ਕਿੰਨੀ ਕਰ ਰਹੇ ਹੋ।
ਹਾਂ
ਹੁਣ ਜੇ ਉੱਥੇ ਮੁਰੱਬੇ ਜ਼ਮੀਨ ਇੱਕ ਅਰਬ ਰੁਪਈਆ ਤੁਹਾਡਾ ਅਕਾਊਂਟ 'ਚ ਜਾਂ ਕੁਛ ਹੋਰ ਹੈ, ਤੁਸੀਂ ਇੰਜੋਏ ਤਾਂ ਨਹੀਂ ਕਰ ਰਹੇ। ਮੈਂ ਵੀ ਬੜੇ ਸਾਡੇ ਇੱਥੇ ਵਕੀਲ ਸਾਹਿਬਾਨ ਨੇ ਜਿਹੜੇ ਅਰਬਪਤੀ ਨੇ, ਮਗਰ ਦਫ਼ਤਰਾਂ ਦੇ ਪੈਸੇ ਲਾਉਣ ਦਾ ਰੁਝਾਨ ਨਹੀਂ ਹੈ। ਹਾਂ, ਮਗਰ ਨਵੇਂ ਮੁੰਡੇ ਕਰਦੇ ਪਏ ਨੇ। ਠੀਕ ਹੈ, ਅੱਛਾ ਤੁਹਾਡੀ ਹੋਏਗੀ ਐਨਵਾਇਰਮੈਂਟ, ਤੁਹਾਡਾ ਕੰਮ ਕਰਨ ਨੂੰ ਵੀ ਦਿਲ ਕਰੇਗਾ, ਕਲਾਇੰਟ ਦਾ ਵੀ ਕੰਮ ਬਿਹਤਰ ਉਹਨੂੰ ਐਟਮੋਸਫੇਅਰ ਦਿਓਗੇ, ਚੀਜ਼ਾਂ ਕਰੋਗੇ ਤੇ ਚੀਜ਼ਾਂ ਅੱਗੇ ਟੁਰਨਗੀਆਂ ਤੇ ਆਹਿਸਤਾ ਆਹਿਸਤਾ ਰੁਝਾਨ ਆ ਰਿਹਾ ਹੈ। ਤੇ ਅੱਲਾ ਨੇ ਅਗਰ ਮੈਨੂੰ ਤੌਫੀਕ ਦਿੱਤੀ ਤੇ ਮੈਂ ਇਨਸ਼ਾਅੱਲਾ ਇਸ ਤੋਂ ਵੀ ਚੰਗਾ ਜਿਹੜਾ ਹੈ ਦਫ਼- ਦਫ਼ਤਰ ਜਿਹੜਾ ਬੜਾ ਅੱਛਾ ਹੋਵੇ ਅਗਰ ਸਾਡੇ ਵਕੀਲ ਉੱਧਰ ਜਾਣ, ਤੁਹਾਡੇ ਵਕੀਲ ਇੱਧਰ ਆਉਣ, ਕਮਿਊਨੀਕੇਟ ਹੋਵੇ ਆਪਸ 'ਚ, ਚੀਜ਼ਾਂ ਬਿਹਤਰ ਹੋਣ, ਇੱਕ ਦੂਜੇ ਚੀਜ਼ਾਂ ਤੋਂ ਅਸੀਂ ਫਾਇਦਾ ਚੁੱਕੀਏ ਕਿ ਆਪਸ 'ਚ ਕਮਿਊਨੀਕੇਟ ਕਰੀਏ ਕਿ ਆਪਣਾ ਲਾਅ ਨੂੰ, ਲਾਅ 'ਚ ਕਿੰਜ ਬਿਹਤਰੀ ਲਿਆਉਣੀ ਹੈ, ਆਪਣਾ ਲਾਇਰਸ ਦੀ ਚੀਜ਼ਾਂ ਨੂੰ ਕਿੰਜ ਬਿਹਤਰ ਕਰਨਾ ਹੈ।
ਵਕੀਲ ਦੇ ਮੁਰੱਬੇ। ਚਲੋ ਆਮੀਨ।
ਬਲਕਿ ਇਹ ਬਹੁਤ ਹੀ ਬਿਹਤਰ ਹੋਵੇ ਅਗਰ ਇਹ ਸਾਨੂੰ ਪ੍ਰੈਕਟਿਸ ਦੀ ਵੀ ਇੱਕ ਦੂਜੇ ਪਾਸੇ ਇਜਾਜ਼ਤ ਹੋ ਜਾਏ।
ਹਾਂ ਬਿਲਕੁਲ, ਮੈਂ ਵੀ ਇਹੋ ਹੀ ਅੱਗੇ ਵੀ ਅਰਜ਼ ਕੀਤੀ ਸੀ ਕਿ ਰਾਣਾ ਸਾਹਿਬ ਕਿਤੇ ਸਾਡੇ ਪੰਜਾਬ ਐਂਡ ਹਰਿਆਣਾ High Court ਦੇ ਵਿੱਚ ਆ ਕੇ ਆਰਗਿਊ ਕਰਨ, ਅਸੀਂ ਇੱਧਰ ਕਿਤੇ ਲਾਹੌਰ ਆ ਕੇ ਆਰਗੂਮੈਂਟ ਕਰੀਏ, ਉਹ ਇੱਕ ਦੂਜੇ ਨਾਲ ਐਕਸਪੀਰੀਅੰਸ ਸ਼ੇਅਰ ਹੋਏ ਔਰ ਬੱਚਿਆਂ ਨੂੰ, ਕਿਉਂਕਿ ਕਾਨੂੰਨ ਤੇ ਸੇਮ ਹੀ ਨੇ, ਜੋ ਕਾਨੂੰਨ ਇੱਧਰ ਨੇ ਉਹੀ ਉੱਧਰ ਨੇ।
ਹਾਂ, ਇੰਝ ਹੀ ਹੈ।
ਉਹ ਉੱਧਰ ਸਰ ਰਾਣਾ ਸਾਹਿਬ ਹੁਣ ਸਾਡੇ ਆਈ ਪੀ ਸੀ ਦੀ ਜਗ੍ਹਾ ਤੇ ਭਾਰਤੀ ਨਿਆਂ ਸੰਹਿਤਾ ਬਣ ਗਈ ਔਰ ਹਾਂਜੀ ਸੀ ਆਰ ਪੀ ਸੀ ਦੀ ਜੀ ਸੀ ਆਰ ਪੀ ਸੀ ਦੀ ਜਗ੍ਹਾ ਤੇ ਸਾਡੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬਣੀ, ਪਰ ਜਿਹੜੀ ਵਿੱਚ ਇਬਾਰਤ ਹੈ ਉਹ ਸੇਮ ਹੀ ਹੈ, ਸਿਰਫ ਇੱਕ ਸੈਕਸ਼ਨ ਦਾ ਨੰਬਰ ਚੇਂਜ ਹੋਇਆ, ਕਾਨੂੰਨ ਉਹੀ ਨੇ।
ਸਾਡੇ ਪੀ ਪੀ ਸੀ ਪਾਕਿਸਤਾਨ ਪੀਨਲ ਕੋਡ, ਤਜ਼ੀਰਾਤ ਪਾਕਿਸਤਾਨ। ਬਲਕਿ ਜਸਦੀਪ ਜੀ, ਤੁਸੀਂ ਇੱਕ ਹੋਰ ਸ਼ੈ ਵੇਖੋ ਕਿ ਸਾਡੇ ਜਰਾਇਮ ਵੀ ਇੱਕੋ ਜਿਹੇ ਨੇ, ਠੀਕ ਹੈ, ਸਾਡੀਆਂ ਆਪਣਾ ਜਿਹੜੀਆਂ ਕਰਤੂਤਾਂ ਕਹਿੰਦੇ ਆ ਮੁਲਜ਼ਮਾਂ ਦੀਆਂ, ਉਹ ਵੀ ਇੱਕੋ ਜਿਹੀਆਂ, ਸਾਡੇ ਘਰਾਂ ਦੇ ਝਗੜੇ ਵੀ ਇੱਕੋ ਜਿਹੇ ਨੇ, ਜਿਹੜੇ ਉਹ ਪੰਜਾਹ ਸੱਠ, ਸਾਡੇ ਐਫ ਆਈ ਆਰਾਂ ਦੀਆਂ ਇਬਾਰਤਾਂ ਵੀ ਇੱਕੋ ਜਿਹੀਆਂ।
ਬਿਲਕੁਲ ਬਿਲਕੁਲ ਇਬਾਰਤ ਸੇਮ ਹੀ ਹੈ
ਇਹ ਹੁਣ ਵੀ ਚਲੇ ਜਾਈਏ ਆਪਣਾ ਸਾਡੇ ਥਾਣੇ ਦੀ ਪੁਰਾਣੀ ਐਫ ਆਈ ਆਰ ਕਢਾਈਏ ਤੇ ਉਹ ਤੇ ਅੱਜ ਦੀ ਇੱਕੋ ਜਿਹੀ ਹੈ। ਤੇ ਫਿਰ ਉਸ ਤੋਂ ਬਾਅਦ ਤੁਸੀਂ ਪੁੱਛ ਰਹੇ ਸੀ, ਮੈਂ ਫਿਰ ਦੋ ਹਜ਼ਾਰ ਗਿਆਰਾਂ 'ਚ ਜਨਰਲ ਸੈਕਟਰੀ ਬਣਿਆ ਜੀ ਆਪਣਾ ਲਾਹੌਰ ਬਾਰ ਦਾ।
ਜੀ।
ਫਿਰ ਮੈਂ ਜਦੋਂ ਮੈਂ ਫਿਰ ਮੈਂਬਰ ਪੰਜਾਬ ਬਾਰ ਬਣਿਆ ਜੀ ਦੋ ਹਜ਼ਾਰ ਪੰਦਰਾਂ 'ਚ, ਮੈਂ ਬਲਕਿ ਸੂਬੇ 'ਚ ਟੌਪ ਕੀਤਾ ਸੀ ਜੀ।
ਵਾਹ ਜੀ ਵਾਹ, very good,
ਪੰਜਾਬ 'ਚ ਸਾਡੇ ਪਚੱਤਰ ਮੈਂਬਰ ਬਣਦੇ ਨੇ, ਉਹ ਜਿਹੜੇ ਪਚੱਤਰ ਵੀ ਜਿੱਤੇ ਸਨ ਉਹਨਾਂ 'ਚ ਸਭ ਤੋਂ ਜ਼ਿਆਦਾ ਵੋਟ ਸੀ ਮੇਰਾ।
very good, very good.
ਤੇ ਫਿਰ ਇਹ ਮੈਂ ਪਿਛਲੇ ਸਾਲ ਜੀ ਸਦਰ ਸੀ ਲਾਹੌਰ ਬਾਰ ਦਾ। ਤੇ ਰੱਬ ਦਾ ਬੜਾ ਕਰਮ ਹੈ ਜੀ, ਅਸੀਂ ਤਾਂ ਕਦੀ ਇਹ ਨਹੀਂ ਸੀ ਸੋਚਿਆ ਕਿ ਪ੍ਰੈਕਟਿਸ ਟੁਰੇਗੀ, ਤੇ ਰੱਬ ਨੇ ਬੜੀ ਮਿਹਰਬਾਨੀ ਕੀਤੀ ਹੈ।
ਨਹੀਂ, ਤੁਹਾਡੀ ਮਿਹਨਤ ਦਾ ਨਤੀਜਾ ਰਾਣਾ ਸਾਹਿਬ।
ਸਭ ਤੋਂ ਪਹਿਲੇ ਰੱਬ ਦਾ ਕਰਮ ਹੈ, ਫਿਰ ਮਾਂ ਪਿਓ ਦੀਆਂ ਦੁਆਵਾਂ ਨੇ ਜੀ।
ਬਿਲਕੁਲ ਤੇ ਮੈਂ
ਤੇ ਆਪਣਾ ਫਿਰ ਹਾਂ, ਇੱਕ ਚੀਜ਼ ਜ਼ਰੂਰ ਹੈ, ਆਪਣਾ ਜਿਹੜਾ ਯੰਗ ਵਕੀਲਾਂ ਨੂੰ ਵੀ ਮੈਂ ਜ਼ਰੂਰ ਕਹਾਂਗਾ ਕਿ ਆਪ ਆਪਣਾ ਕਿ ਟਾਈਮ ਜ਼ਾਇਆ ਨਾ ਕਰੋ, ਇੱਕ ਫੀਲਡ ਫੜ ਲਓ ਤੇ ਉਹਦੇ ਤੇ ਕੰਮ ਕਰੋ ਬਸ। ਅਸੀਂ ਕੀ ਕਰਨੇ ਆ, ਇੱਕ ਛੇ ਮਹੀਨੇ ਪ੍ਰਾਪਰਟੀ ਕਰ ਲਿਆ, ਛੇ ਮਹੀਨੇ ਕਿਤੇ ਹੋਰ ਲਾ ਲਿਆ, ਤਿੰਨ ਮਹੀਨੇ ਪਿੱਛੇ ਕਰ ਲਿਆ। ਫਿਰ ਅੱਗੇ ਰੈਗੂਲੈਰਿਟੀ ਤੇ ਪੰਚੁਅਲਿਟੀ ਜ਼ਰੂਰੀ ਹੈ। ਉਸ ਤੋਂ ਬਾਅਦ ਕੰਮ ਵੀ ਸਿੱਖੋ, ਕੰਮ ਕਰੋ ਵੀ ਜੀ। ਬੜੇ ਬੜੇ ਮੁੰਡੇ ਹੁੰਦੇ ਨੇ, ਮਗਰ ਇੱਕ ਪਰਸੈਂਟ ਜਿਹੜਾ ਵਕੀਲ ਉਹ ਸਾਡਾ ਵਕੀਲ ਬਣਦਾ, ਕੋਸ਼ਿਸ਼ ਹੀ ਨਹੀਂ ਕਰਦੇ। ਉਹਨਾਂ ਕਹਿੰਦੇ ਬਸ ਇੰਨਾ ਕਰ ਲਿਆ, ਅਸੀਂ ਖੁਸ਼ ਹਾਂ। ਠੀਕ, ਕੋਸ਼ਿਸ਼ ਕਰਨੀ ਚਾਹੀਦੀ ਹੈ, ਇਹਦੇ 'ਚ ਬੜਾ ਸਕੋਪ ਹੈ ਜੀ ਚੀਜ਼ਾਂ ਨੇ।
ਬਿਲਕੁਲ ਜੀ, ਬਿਲਕੁਲ।
ਸ਼ੁਕਰੀਆ ਜੀ ਤੁਹਾਡਾ। ਜਸਦੀਪ ਜੀ ਸਾਡੇ ਪ੍ਰੈਜ਼ੀਡੈਂਟ ਨੇ ਫਿਰੋਜ਼ਪੁਰ ਬਾਰ ਦੇ ਜੀ, ਇਹਨਾਂ ਦਾ ਸ਼ੁਕਰੀਆ। ਤੇ ਸਾਡੇ ਭਾਈ ਤੇ ਆਪਣਾ ਸਰਦਾਰ ਸਾਹਿਬ ਵੀ, ਤੁਸੀਂ ਪਾਕਿਸਤਾਨ ਤਸ਼ਰੀਫ ਲਿਆਏ, ਤੇ ਜਦੋਂ ਵੀ ਕੋਈ ਤੁਹਾਡਾ ਭਰਾ ਜਾਂ ਤੁਸੀਂ ਆਓ, ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਜਿੰਨਾ ਚਿਰ ਮਿਲਾਂਗੇ ਨਹੀਂ, ਤੁਸੀਂ ਅਸੀਂ ਨਾ ਮਿਲਦੇ, ਕਮਿਊਨੀਕੇਸ਼ਨ ਨਾ ਹੁੰਦੀ, ਤੇ ਸਾਰੀ ਉਮਰ ਸਾਨੂੰ ਇੱਕ ਦੂਜੇ ਦੇ ਬਾਰੇ ਪਤਾ ਨਾ। ਜੁਨੇਦ ਸਾਹਿਬ ਵੀ ਸਾਡੇ ਫੈਸਲਾਬਾਦ ਬਾਰ ਦੇ ਸਰਪੰਚ ਜੀ ਆ ਕੇ ਬੈਠੇ ਨੇ।
ਹਾਂਜੀ ਹਾਂਜੀ।
ਹਾਂਜੀ,
ਇਹ ਸਰ, ਇਹ ਜਿਹੜਾ ਹੈਗਾ ਨਾ ਕਲਚਰ ਐਕਸਚੇਂਜ, ਉਹ ਇੰਝ ਹੀ ਹੁੰਦਾ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ। ਤੁਹਾਡੇ ਬਹੁਤ ਸਾਰੇ ਜਿਹੜੇ ਕੁਲੀਗ ਆ, ਜਿਹੜੇ ਇੱਥੇ ਵੀ ਬੈਠੇ ਆ ਜਾਂ ਬਾਹਰ ਵੀ ਨੇ, ਉਹਨਾਂ ਨੂੰ ਨਹੀਂ ਪਤਾ ਸੀ ਕਿ ਇੰਡੀਆ 'ਚ ਕਿਹੜੀ ਚੀਜ਼ ਕਿਵੇਂ, ਉਹ ਸਾਨੂੰ ਪੁੱਛਦੇ ਆ ਵੀ ਆਹ ਕਿਵੇਂ ਆ ਜਾਂ ਉਹ ਕਿਵੇਂ ਆ ਨਾ। ਕੋਈ ਵੀ ਗੱਲ ਛ- ਛੋਟੀ ਤੋਂ ਲੈ ਕੇ, ਐਗਰੀਕਲਚਰ ਤੋਂ ਲੈ ਕੇ, ਸੱਭਿਆਚਾਰ ਤੋਂ ਲੈ ਕੇ ਜਾਂ ਉੱਥੋਂ ਦਾ ਤੁਹਾਡਾ ਕਾਨੂੰਨ ਦਾ ਵਿਵਸਥਾ ਤੋਂ ਲੈ ਕੇ, ਉਹ ਸਾਰੀਆਂ ਗੱਲਾਂ ਪੁੱਛਦੇ ਕਿ ਉਵੇਂ ਹੀ ਆ, ਹਨਾ। ਜੇ ਫਿਰ ਆਪਾਂ ਆਵਾਂਗੇ, ਆਉਣ ਜਾਣ ਲੱਗਿਆ ਰਹੂਗਾ, ਤਾਂ ਮੈਨੂੰ ਲੱਗਦਾ ਸਰਕਾਰਾਂ ਨੂੰ ਥੋੜ੍ਹਾ ਜਿਹਾ ਅਹ, ਢਿੱਲ ਦੇਣੀ ਚਾਹੀਦੀ ਹੈ ਕਿ ਲੋਕ ਆਉਣ ਜਾਣ।
ਦੇਖੋ ਜੀ, ਇਹ ਤੁਹਾਡੇ ਇਸ ਪ੍ਰੋਗਰਾਮ ਨਾਲ ਵੀ ਤੁਹਾਡੇ ਉੱਥੇ ਤੁਸੀਂ ਵਾਪਸ ਜਾਣਾ ਹੈ, ਤੁਸੀਂ ਕਮਿਊਨੀਕੇਟ ਕਰੋਗੇ, ਕਿ ਲੋਕਾਂ ਨਾਲ ਗੱਲਾਂ ਕਰੋਗੇ, ਇਹ ਚੀਜ਼ਾਂ ਵੀ ਅੱਗੇ ਲੈ ਕੇ ਜ- ਜਾਂਦੀਆਂ ਨੇ। ਤੇ ਬਿਲਕੁਲ ਉਹ ਦੁਨੀਆ ਬਹੁਤ ਅੱਗੇ ਨਿਕਲ ਗਈ ਹੈ। ਸ਼ੈਂਜਨ ਕੰਟਰੀਜ਼ ਨੇ ਹੁਣ ਉਹ ਸਤਾਈ ਤੋਂ ਇਕੱਤੀ ਤੱਕ ਪਹੁੰਚ ਗਏ ਨੇ, ਦੋ ਨਾ ਹੋਰ ਨਵੇਂ ਸ਼ਾਮਲ ਕਰ ਰਹੇ ਨੇ। ਅਸੀਂ ਕਮ ਅਜ਼ ਕਮ ਇਹ ਚੀਜ਼ਾਂ ਸ਼ੁਰੂ ਤਾਂ ਕਰੀਏ, ਕੋਈ ਸੱਠ ਪੈਂਹਠ ਸਾਲ ਤੋਂ ਉੱਤੇ ਵਾਲਿਆਂ ਨੂੰ ਵੀਜ਼ਾ ਫ੍ਰੀ ਕਰੀਏ।
ਹਾਂਜੀ।
ਕੋਈ ਨੇੜੇ ਨੇੜੇ ਜਿਹੜੇ ਕਿ ਲਾਹੌਰ ਵਾਲੇ ਅੰਮ੍ਰਿਤਸਰ ਚਲੇ ਜਾਣ, ਰਾਤ ਨੂੰ ਸਵੇਰੇ ਆ ਜਾਣ, ਜਾਂ ਦੋ ਘੰਟੇ ਦਾ ਵੀਜ਼ਾ ਲੱਭ ਜਾਏ, ਚਾਰ ਘੰਟੇ ਦਾ ਲੱਭ ਜਾਏ, ਤਾਂ ਕਿ ਕਮਿਊਨੀਕੇਸ਼ਨ ਇੱਕ ਚੀਜ਼ਾਂ ਜਿਹੜੀਆਂ ਸ਼ੁਰੂ ਹੋਣ। ਇਸ ਤਰ੍ਹਾਂ ਦਾ ਜ਼ਰੂਰ ਹੋਣਾ ਚਾਹੀਦਾ। ਇਹ ਸਾਡੇ ਹੁਕਮਰਾਨਾਂ ਨੂੰ ਵੀ ਚਾਹੀਦਾ ਕਿ ਆਵਾਮ ਦਾ ਵੀ ਥੋੜ੍ਹਾ ਸੋਚਣ, ਇਹ ਚੀਜ਼ਾਂ ਹੋਣਗੀਆਂ ਤੇ ਚੀਜ਼ਾਂ ਲੋ- ਗੁਰਬਤ ਵੀ ਦੂਰ ਹੋਏਗੀ, ਸਾਡੀਆਂ ਜ਼ਰੂਰੀਆਤ ਚੀਜ਼ਾਂ ਇੱਥੋਂ ਹੀ ਪੂਰੀਆਂ ਹੋ ਜਾਣਗੀਆਂ।
ਵਪਾਰ ਵੀ ਖੁੱਲੇ ਥੋੜ੍ਹਾ ਜਿਹਾ।
ਅ ਤੁਹਾਡੀਆਂ ਜ਼ਰੂਰੀਆਤ ਤੁਸੀਂ ਵੀ ਬਾਹਰੋਂ ਮੰਗਾਉਂਦੇ ਹੋ, ਅਸੀਂ ਵੀ ਬਾਹਰੋਂ ਮੰਗਾਉਂਦੇ ਹਾਂ, ਤੇ ਇੱਕ ਦੂਜੇ ਨਾਲ ਕਰ ਲਾਂਗੇ ਤੇ ਉਹਦਾ ਜਿਹੜਾ ਫਰੇਟ ਹੈ ਤੇ ਬਾਕੀ ਚੀਜ਼ਾਂ ਵੀ ਘੱਟ ਪੈਣਗੀਆਂ ਤੇ ਚੀਜ਼ਾਂ ਜਿਹੜੀਆਂ ਬਿਹਤਰ ਹੋ ਜਾਣਗੀਆਂ।
ਸਰ, ਇੰਝ ਨਾ ਗਵਾਂਢੀ ਜਿਹੜਾ ਚੀਜ਼ ਖਾਂਦਾ ਉਹੀ ਅਸੀਂ ਖਾਂਦੇ ਹਾਂ।
ਬਿਲਕੁਲ ਇੰਝ ਹੀ।
ਸਾਡਾ ਖਾਣ ਪੀਣ, ਪਹਿਰਾਵਾ, ਬੋਲੀ ਸਾਡੀ ਸਾਂਝੀ ਹੈ। ਹਾਲਾਂਕਿ ਦੂਰ ਦੇ ਜਿਹੜੇ ਕੰਟਰੀ ਨੇ, ਉਹਨਾਂ ਨਾਲ ਸਾਡਾ ਸੱਭਿਆਚਾਰ ਜਾਂ ਖਾਣ ਪੀਣ ਨਹੀਂ ਰਲਦਾ ਤੇ ਸਾਡਾ ਤਾਂ ਰਲਦਾ ਹੈ।
ਸਹੀ ਕਹਿ ਰਹੇ।
ਜੇ ਵਪਾਰ ਹੋਊਗਾ ਤੇ ਅ, ਅ, ਆਦਾਨ ਪ੍ਰਦਾਨ।
ਸਾਨੂੰ ਤਾਂ ਇਹ ਵੀ ਪਤਾ ਇਹਨੇ ਇਹਦੇ ਕੰਪੋਨੈਂਟ ਕਿਹੜੇ, ਚੀਜ਼ਾਂ ਕਿਹੜੀਆਂ ਯੂਜ਼ ਕੀਤੀਆਂ ਇਹਨੂੰ ਬਣਾਉਣ ਲਈ ਆ, ਤੇ ਉਹ ਇਹਨੇ ਕਿੰਜ ਬਣਾਈ ਹੋਣੀ, ਕੀ ਕੀਤਾ ਹੋਣਾ, ਇਹ ਸਾਰਾ ਇੰਜ ਹੀ ਚੱਲਦਾ ਜੀ।
ਹਾਂਜੀ।
ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਅ, ਰਾਣਾ ਜੀ ਨਾਲ ਆਪਾਂ ਗੱਲਬਾਤ ਕੀਤੀ। ਰਾਣਾ ਇੰਤਜ਼ਾਰ, ਨਾਮ ਇਹਨਾਂ ਦਾ ਇੰਤਜ਼ਾਰ ਆ, ਪਰ ਪਹੁੰਚ ਸਮੇਂ ਤੋਂ ਪਹਿਲਾਂ ਜਾਂਦੇ ਨੇ, ਸੁੱਤਿਆਂ ਨੂੰ ਉਠਾ ਲੈਂਦੇ ਨੇ। ਸਾਨੂੰ ਬੜੀ ਖੁਸ਼ੀ ਹੋਈ, ਇਹਨਾਂ ਨੇ ਸਾਨੂੰ ਸਾਰਾ ਆਫਿਸ ਵਿਜ਼ਿਟ ਕਰਾਇਆ। ਜਿਵੇਂ ਇਹਨਾਂ ਨੇ ਗੱਲਾਂ ਕੀਤੀਆਂ, ਜਸਦੀਪ ਜੀ ਸਾਡੇ ਪ੍ਰਧਾਨ ਨੇ, ਉਹਨਾਂ ਨੇ ਵੀ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਜਾਂ ਆਫਿਸ ਨੂੰ ਲੈ ਕੇ ਕਿ ਆਫਿਸ ਵੀ ਵਾਕਈ ਵਕੀਲ ਦਾ ਇੱਕ ਜਿਹੜਾ ਉਹ ਵਧੀਆ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਐਪੀਸੋਡ ਤੁਹਾਨੂੰ ਚੰਗਾ ਲੱਗਿਆ ਹੋਊਗਾ। ਚੰਗਾ ਲੱਗਿਆ ਤੇ ਸ਼ੇਅਰ ਜ਼ਰੂਰ ਕਰਿਓ। Thank you, ਖੁਦਾ ਹਾਫਿਜ਼।